ਔਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਕਹੇ ਭਗਵਾਨ ਸੁਮਾਨਸਿਆ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਘਟਾਉਂ ਪਤਾ ਨਹੀਂ ਮੇਰੇ ਘਰ 'ਚੇ ਕੁਝ ਪਲਾਨਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਬਕਲਾਹਟ ਵੇਖੋ ਇਹ ਰਿਕਾਰਡਿੰਗ ਕਰੀ ਮहारा ਸਾਨੂੰ ਪਾਣੀ ਪੀਣ ਤਾਂ ਨਹੀਂ ਜਾਣ ਦਿੰਦਾ ਜੀ ਕਹ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆ ਜਿਹੜਾ ਵੀਡੀਓ ਵਿਖਾਈਆ ਆ ਅਬ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਤੇ ਮੇਰੇ ਨਹੀਂ ਪਤਰਾ ਨਹੀਂ ਮੇਰੇ ਘਰ ਜੇ ਕੁਝ ਪਲਾਂਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਬਕਲਾਹਟ ਵੇਖੋ ਪਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਗਿਆ ਹੀ ਭਗਵਾਨ ਸੁਮਾਨ ਸਿੰਘ ਆ ਖਲੋਤਾ ਜੀ ਤੇ ਚੀਕਾਂ ਤੇਰੀਆਂ ਵੀ ਘਟਾਉ ਆ ਇੱਧਰ ਵੀ ਆ ਦਿਖਾ ਇੱਧਰ ਆ ਜੇ ਤੇਰੇ ਤੇ ਤੇਰੇ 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 ਮਾਨ ਯਾਤ ਕੰਨ ਨਹੀਂ ਕਮ ਜਨ ਇੱਧਰ ਇੱਧਰ ਆ ਜਾ ਆ ਇੱਧਰ ਆ ਇੱਧਰ ਆ ਆ ਵੀ ਆ ਲੋਕ ਮੈਨੂੰ ਮਿਲਣ ਆਏ ਥੈ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਤੁਹਾਨੂੰ ਪਿਸ਼ਾਬ ਕਰਨ ਤੱਕ ਵੀ ਜਾਣ ਨਹੀਂ ਆ ਅ ਇਹ ਦੀ ਰਿਕਾਰਡਿੰਗ ਕਰੀ ਮਾੜਾ ਸਾਨੂੰ ਪਾਣੀ ਪੀਣ ਤਾਂ ਉਹ ਨਹੀਂ ਜਾਣ ਦਿੰਦਾ ਜੀ ਕਹ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆਪ ਵੀ ਕਿਸੇ ਦੀ ਬਜਟੀ ਦੇ ਡਾਕਟਰੀ ਦੀ ਆ ਨਾ ਇਤਨਾ ਡਿਸਕਵਟੀਵਿਟੀ ਸਾਹਿਬ ਨਾ ਕਰਦਾ ਮੈਂ ਕਹਿੰਦਾ ਘਰ ਬੰਦ ਕਰ ਬਹੁਤ ਕਰ ਲਿਖੇ ਰਿਕਾਰਡਿੰਗ ਕਰ ਬਹੁਤ ਤੁਹਾਡੇ ਕੋਲ ਇੱਕ ਮਿੰਟ ਮੰਨ ਲਓ ਤੁਹਾਡੇ ਕੋਲ